ਰੇ ਸੱਤਰ ਹੋਏ ਹਾਏ ਸਾਲ ਪੂਰੇ 70 ਹੋਏ ਭਾਗ ਸੁੱਤੇ ਹੋਏ ਦੇਸ ਦੇ ਜਗਾਦੋ ਸਮਾ ਬਗਲਾ ਪਾਲਦਾ ਵੋਟਾਂ ਤੇ ਚਰੀ ਬਾਲ ਨੂੰ ਪਾ ਦੋ ਸਮਾ ਬਗਲਾ ਪਾਲਦਾ ਬਾਦਲ ਦਾ ਮੁੰਡਾ ਦੇਖ ਲੋ ਝੂਠ ਮਿੱਤਰ ਹਮੇਸ਼ਾ ਬੋਲੇ ਤੱਕੜੀ ਨਾਨਕ ਦੀ ਚਿੱਟਾ ਜਿਹੜੀ ਚ ਮਜੀਠਿਆ ਤੋਲੇ ਇਹੋ ਜੈ ਬਲਕੀਆਂ ਨੂੰ ਹਾਏ ਇਹੋ ਜੈ ਬਲਕੀਆਂ ਨੂੰ ਤੁਸੀਂ ਇੱਕ ਵਾਰੀ ਸਭ ਕੁਝ ਖਾਦੋ ਸਮਾ ਬਦਲਾ ਪਾਲਦਾ ਬੋਟਾ ਕੇਤਰੀ ਵਾਲ ਨੂੰ ਪਾ ਦੋ ਸਮਾ ਬਦਲਾ ਪਾਲਦਾ ਕਦੇ ਕਾਂਗਰਸ ਆ ਗਈ ਕਦੇ ਗੱਦੀ ਉੱਤੇ ਆਉਂਦੇ ਨੇ ਅਕਾਲੀ ਜਦੋਂ 5 ਸਾਲ ਬੀਤਦੇ ਕਹਿ ਜਾਂਦੇ ਨੇ ਖਜ਼ਾਨਾ ਖਾਲੀ ਹੇ ਰਾਜੇ ਰਜਵਾਰਿਆਂ ਨੂੰ ਹਾਏ ਰਾਜੇ ਰਜਵਾਰਿਆਂ ਨੂੰ ਇੱਕ ਵਾਰੀ ਤਾਂ ਗੱਦੀ ਤੋਂ ਲਾਹੋ ਸਮਾ ਬਦਲਾ ਪਾੜਦਾ ਬੋਟਾ ਆਪ ਆਪ ਨੂੰ ਪਾਰੋ ਸਮਾ ਬਦਲਾ ਪਾਲਦਾ ਜਿਹੜੇ ਹੱਕਾਂ ਲਈ ਲੜਦੇ ਇਹ ਨਾ ਫੜ ਕੇ ਜੇ ਆਵੇ ਵਿੱਚ ਬਾੜੇ 1983 ਨੂੰ ਅੱਗਾ ਲਾ ਕੇ ਦਿੱਲੀ ਚ ਸਿੱਖ ਸਾੜੇ ਓਏ ਬੈਠੇ ਜਿਹੜੇ ਟੈਕਲ ਜਹੇ ਹੋ ਬੈਠੇ ਜਿਹੜੇ ਟੈਕਲ ਜਹੇ ਮੰਦਾ ਇੱਕ ਵਾਰੀ ਦੜ ਚੁਪਵਾ ਦੋ ਸਮਾ ਬਦਲਾ ਪਾੜਦਾ ਵੋਟਾਂ ਤੇ ਚਰੀ ਬਾੜ ਨੂੰ ਪਾ ਦੋ ਸਮਾ ਬਦਲਾ ਪਾੜਦਾ ਉਹ ਕਾਲੇ ਅੰਗਰੇਜ਼ ਦੇਖ ਲੋ ਲੁੱਪ ਮੁੜ ਕੇ ਗੱਦੀ ਤੇ ਆਏ ਭਗਤ ਸਰਾਬੇ ਵਰਗੇ ਜਿੰਨਾ ਦੇ ਕੇ ਗਵਾਹਾਂ ਫਾਂਸੀ ਲਾਏ ਭਗਤ ਸਰਾਬੇ ਵਰਗੇ ਜਿੰਨਾ ਦੇ ਕੇ ਗਵਾਇਆਂ ਫਾਂਸ ਲਾਏ ਇਹੋ ਜਹੇ ਸਾਮਰਾਜ ਨੂੰ ਹਾਏ ਇਹੋ ਜਹੇ ਸਾਮਰਾਜ ਨੂੰ ਚੇਤੇ ਭਗਤ ਸਿੰਘ ਕਰਵਾ ਦੋ ਸਮਾ ਬਦਲਾ ਪਾਲਦਾ ਵੋਟਾਂ ਕੇ ਚਿਰੀ ਬਾਲ ਨੂੰ ਪਾ ਦੋ ਸਮਾ ਬਦਲਾ ਪਾਲਦਾ ਹੋ ਜਿਆ ਬੇਰਾ ਮਿੱਤਰੋ ਤੁੰਨ ਮੁੜ ਕੇ ਕਦੇ ਨਹੀਂ ਹੱਥ ਆਉਣਾ ਪੂਰੇ 100 ਸਾਲ ਦੇਖ ਲੋ ਨੀ ਮੀ ਪਾ ਕੇ ਪਊਗਾ ਪਸ ਤਾਉਣਾ ਪੂਰਾ 100 ਸਾਲ ਦੇਖ ਲੋ ਨੀ ਮੀ ਪਾ ਕੇ ਪਊਗਾ ਪਸ ਤਾਉਣਾ ਉੱਚੀ ਜੀ ਆਵਾਜ਼ ਕਰਕੇ ਹਾਏ ਉੱਚੀ ਜੀ ਆਵਾਜ਼ ਕਰਕੇ ਨਾਰਾਇਣ ਗੁਲਾਬ ਦਾਲਾ ਦੋ ਸਮਾ ਬਦਲਾ ਪਾੜ ਦੇ ਬੋਟਾ ਤੇ ਜਰੀ ਬਾਣ ਨੂੰ ਪਾ ਦੋ ਸਮਾ ਬਦਲਾ ਪਾੜ ਦੇ ਓਏ ਆਏ ਨਹੀਂ ਉਹ ਹਾਰ ਮੰਗਦੇ ਇਹਨੇ ਸੱਤ ਪੱਤਣਾ ਦੇ ਤਾਰੂ ਸਾਰਾ ਕੁਝ ਸਾਬ ਕਰ ਦੋ ਤੁਸੀਂ ਐਸਾ ਮਾਰਗੋ ਝਾੜੂ ਬਬਰ ਦਲੇਰ ਬਣ ਕੇ ਹੋ ਹੋ ਬਬਰ ਦਲੇਰ ਬਣ ਕੇ ਮੋਰਾ ਭੋਲਿਆ ਚੜੂ ਤੇ ਲਾ ਰੋ ਸਮਾ ਬਦਲਾ ਪਾੜਦਾ ਬੋਟਾ ਆਪ ਆਪ ਨੂੰ ਪਾਰੋ ਸਮਾ ਬਦਲਾ ਪਾੜਦਾ ਬੋਟਾ ਤੇ ਜਰੀ ਬਾਲ ਨੂੰ ਪਾਰੋ ਸਮਾ ਬਦਲਾ ਪਾੜਦਾ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਆਜ਼ਾਦੀ ਪਾਰਟੀ ਜਿੰਦਾਬਾਦ